Good morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰਦਾ ਪਿਆ ਸੱਤ ਇਕਵੰਜਾ ਤੇ। ਵਲੌਗ ਬਣਾਉਂਦਾ ਪਿਆ, ਤਿਆਰ ਤੁਰ ਹੋ ਗਿਆ ਸਕੂਲ ਵਾਸਤੇ, ਕੱਲੇ ਬੂਟ ਪਾਉਣੇ ਆ, ਬੂਟ ਪਾਉਣਾ। ਸੱਤ ਇਕਵੰਜਾ ਹੋ ਗਿਆ, ਬੂਟ ਪਾਉਣੇ ਆ। ਤੇ ਟਾਈ ਆ ਨਵੀਂ ਵਰਦੀ ਲਈ ਸੀ ਕੱਲ ਤੇ ਅੱਜ ਪਾ ਤੇ ਚੱਲਾਂ। ਟਾਈ ਬੈਲਟ ਸਾਰਾ ਕੁਝ ਲਾ ਲਿਆ ਤੇ ਬੂਟ ਲੱਭਣਾ ਮੈਂ। ਗਾਇਸ, ਬੂਟ ਪਾ ਲਿਆ, ਬੈਕ ਕੈਮਰਾ ਕਰਨਾ, ਬੂਟ ਪਾ ਲਿਆ ਤੇ ਹੁਣ ਤਸ਼ਮੇ ਬੰਨਣਾ ਇਹਦੇ। ਗਾਇਸ, ਤਸ਼ਮੇ ਵੀ ਬੰਨ ਦਿੱਤੇ।
ਇਹ ਕਿਹੜੇ ਤਰੀਕੇ ਨਾਲ ਯਤਨ ਕਰਦੇ ਹਨ? ਤੇ ਕਿਹਾ ਸੀ ਕਿ ਮਹਾਰਾਜ, ਮੈਂ ਖੁਦਾ ਦੀ ਸੇਵਾ, ਤੂੰ ਇਸਲਾਮ ਦੀ ਸੇਵਾ ਕਰਾਉਣਾ ਹੈ, ਖੁਦਾ ਦੇ ਘਰ ਦੀ ਬਾਤ ਕਰਨ ਵਾਲਾ, ਮੈਂ ਤੇ ਧਰਮੀ ਮਨੁੱਖ ਹਾਂ।
ਤੇ ਹੁਣ ਲੱਭਣਾ ਮੈਂ ਮੇਰਾ ਬੈਗ ਆ ਪਿਆ ਗਾਇਸ।
ਕਹਿਣ ਲੱਗੇ, ਧਰਮੀ ਨਹੀਂ, ਤੂੰ ਅਧਰਮੀ ਹੈ। ਜੇ ਤੂੰ ਧਰਮੀ ਹੋਵੇਂ ਤਾਂ ਇਹ ਤੂੰ ਜ਼ਰੂਰ ਜਾਣਦਾ ਕਿ ਜੇ ਖੁਦਾ ਨੂੰ ਇਹ ਭਾਉਂਦਾ ਹੁੰਦਾ ਤੇ ਸਾਰੇ ਮੁਸਲਮਾਨ ਹੁੰਦੇ।
ਕਿਤਾਬਾਂ ਤੋਂ ਬਚਾ ਕਰਨਾ ਗਾਇਸ।
ਖੁਦਾ ਦਾ ਨਿਆਂ ਇਹ ਹੈ ਕਿ ਦੋਵੇਂ ਹੀ ਧਰਮ ਸੰਸਾਰ ਤੇ ਰਹਿਣਗੇ ਤੇ ਜਾਂ ਖਾਲਸਾ ਖੰਡੇ ਦੀ ਧਾਰ ਚੋਂ ਪੈਦਾ ਹੋ ਜਾਵੇਗਾ, ਪਰ ਇੱਕ ਤੇ ਕੇਵਲ ਖਾਲਸਾ ਹੀ ਰਹਿ ਜਾਵੇਗਾ।
ਗਾਇਸ, ਸਾਰਾ ਕੁਝ ਚੈੱਕ ਕਰ ਲਿਆ, ਸਹੀ ਨਿਕਲਾ। ਰੋਟੀ ਖਾਣਾ ਤਾਂ ਜਾਣਾ ਸਕੂਟਰ ਤੇ। ਗਾਇਸ, ਹੁਣ ਤੁਹਾਨੂੰ ਸਕੂਲੋਂ ਆ ਤੇ ਮਿਲਣਾ ਮੈਂ, ਠੀਕ ਹੈ। ਗਾਇਸ, ਸਕੂਲੋਂ ਆ ਗਿਆ ਸਾਂ ਤੇ ਕੱਪੜੇ ਕੁਪੜੇ ਪਾ ਲਿਆ, ਗਰਾਊਂਡ ਚੱਲਣਾ ਆ ਤੇ ਗਾਇਸ, ਘਰੋਂ ਆ ਗਿਆ, ਚੱਲਾਂ ਆ ਤੇ ਗਰਾਊਂਡ ਜਾਂਦੇ ਆ ਤੇ ਬੈਕ ਸਾਈਡ ਤੋਂ ਆਉਂਦਾ ਪਿਆ ਸ਼ਾਰਟਕਟ ਰਸਤੇ 'ਚ। ਪਤਾ ਹੀ ਹੋਣਾ, ਪਿਛਲੇ ਵਲੌਗ ਵੇਖੇ ਹੋਣੇ ਤਾਂ ਸ਼ਾਰਟਕਟ ਰਸਤਾ ਕਿਹੜਾ ਆ। ਦੱਸੋ ਆ ਕਿਹੜਾ? ਬੈਕ ਕੈਮਰਾ ਕਰਨਾ ਤੁਹਾਨੂੰ। ਗਾਇਸ, ਪਿਛਲੀ ਵੀਡੀਓ 'ਚ ਮੈਂ ਕੋਈ ਦੱਸਿਆ ਸੀ ਵੀ ਇੰਡੀਆ ਤੇ ਪਾਕਿਸਤਾਨ 'ਚ ਵੰਡ ਹੋ ਗਈ, ਜਿਹਦੇ ਵਿੱਚ ਇੱਕ ਦਰਿਆ ਸੀਗਾ ਤੇ ਪਾਕਿਸਤਾਨ ਦਾ ਦਰਿਆ ਰਹਿ ਗਿਆ ਹੋਰ ਕਿਤੇ ਤੇ ਇੰਡੀਆ ਦਾ ਹੋਰ ਕਿਤੇ। ਤੇ ਇਹਦੇ ਵਿੱਚ ਤੁਸੀਂ ਦੱਸਣਾ ਹੈ ਵੀ ਪਾਕਿਸਤਾਨ ਦਾ ਕਿਹੜਾ ਹੈ ਤੇ ਇੰਡੀਆ ਦਾ ਕਿਹੜਾ ਦਰਿਆ ਹੈ। ਪਿਛਲੀ ਵੀਡੀਓ 'ਚ ਵੇਖਾ, ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਵਲੌਗ ਵੇਖ ਲਿਆ ਉਹਨਾਂ ਨੂੰ ਪਤਾ ਲੱਗ ਜਾਊਗਾ। ਤੇ ਬਾਕੀ ਤੁਸੀਂ ਕਮੈਂਟ ਕਰਿਆ, ਤੁਹਾਡੇ ਕਮੈਂਟ ਪੜ੍ਹਾਂ ਪੜ੍ਹਾਂ ਤੇ ਜਿੰਦੇ ਜਿੰਦੇ ਜ਼ਿਆਦਾ ਕਮੈਂਟ ਹੋਣਗੇ ਕੋਈ ਗੇਮ ਦਾ ਵਿਨਰ ਹੋਵੇਗਾ। ਤੇ ਬਾਕੀ ਤੁਹਾਨੂੰ ਮੈਂ ਮਗਰ ਬੈਕ ਕੈਮਰਾ ਕਰਤੇ ਦਿਖਾਉਣਾ। ਆਹ ਟੋਇਆ ਦਸ ਦਰਿਆ ਦੱਸੋ ਤੇ ਆਹ ਦਰਿਆ ਦੱਸੋ, ਆਹ ਦਰਿਆ ਕਿਹੜਾ ਹੈ ਤੇ ਆਹ ਦਰਿਆ ਕਿਹੜਾ ਹੈ, ਤੇ ਇਹਨਾਂ ਚੋਂ ਪਾਕਿਸਤਾਨ ਦੀ ਸੜਕ ਕਿਹੜੀ ਏ ਤੇ ਇੰਡੀਆ ਦੀ ਸੜਕ ਕਿਹੜੀ? ਪਾਕਿਸਤਾਨ ਦੀ ਸੜਕ ਆਹ ਏ ਕਿ ਆਹ ਏ, ਇੰਡੀਆ ਦੀ ਸੜਕ ਆਹ ਏ ਕਿ ਆਹ? ਇਹਨਾਂ ਚੋਂ ਤੁਸੀਂ ਦੱਸਣਾ ਹੈ। ਜੇ ਇੰਡੀਆ ਦਾ ਟੋਇਆ ਆ ਹੁੰਦਾ ਹੈ, ਆਹ ਟੋਇਆ ਹੁੰਦਾ ਹੈ, ਤਾਂ ਤੁਸੀਂ ਬਾਕੀ ਇਮੇਜਿਨ ਕਰੋ, ਮੈਨੂੰ ਤਾਂ ਨਹੀਂ ਪਤਾ, ਮੈਨੂੰ ਬਾਕੀ ਪਤਾ ਤੇ ਤੁਸੀਂ ਇਮੇਜਿਨ ਕਰਨਾ ਆਹ ਟੋਇਆ ਕਿਹੜਾ ਤੇ ਆਹ ਟੋਇਆ ਕਿਹੜਾ। ਬਾਕੀ ਆਪਾਂ ਗਰਾਊਂਡ ਜਾਂਦੇ ਆ ਫਿਰ ਤੇ ਗਰਾਊਂਡ ਪਹੁੰਚ ਕੇ ਮਿਲਦੇ ਆ। ਗਾਇਸ, ਗਰਾਊਂਡ ਦੀ ਸੜਕ ਤੇ ਆ ਗਿਆ ਸਾਂ ਤੇ ਲਿਫਟ ਦਿੱਤੀ ਸੀ ਕਿਸੇ ਨੇ, ਚੱਲਾਂ ਆ। ਵੇਖ ਲਓ, ਆ ਸੜਕ ਹੀ ਆ ਅਗਾ ਗਰਾਊਂਡ ਤੇ ਗਰਾਊਂਡ ਚੱਲਾਂ, ਗਰਾਊਂਡ ਖੇਡਦੇ ਪਏ ਨੇ। ਜ਼ੂਮ ਕਰਨਾ ਖੜੋ ਤੇ ਦੇਖੋ, ਜਵਾਕ ਜੱਲਾ ਖੇਡਦੇ ਪਏ ਨੇ, ਕੈਮਰੇ 'ਚ ਦਿਖਾਉਂਦਾ ਪਿਆ।
ਤੇ ਕੈਮਰਾ ਬੰਦ ਕਰਨਾ। Guys, ਬੰਦੇ ਤੁਸੀਂ ਵੇਖ ਲਾਉਣੇ ਨੇ ਤੇ ਗਰਾਊਂਡ ਚੱਲਣਾ, ਵਿੱਚ ਜਾਣਾ ਗਰਾਊਂਡ ਦੇ, ਮੈਂ ਵੀ ਖੇਡਣਾ ਫਿਰ। ਬਾਂਹ ਤੇ ਪਤਾ ਨਹੀਂ ਕੀ ਹੈਗਾ ਸੀ। Guys, ਗਰਾਊਂਡ ਆ ਗਿਆ। Guys, ਮੈਨੂੰ ਤਾਂ ਵਧੀਆ ਲਿਫਟ ਮਿਲ ਗਈ, ਜਿਵੇਂ ਹੀ ਸੜਕ ਤੇ ਆਇਆ ਉਵੇਂ ਲਿਫਟ ਟੱਕਰ ਗਈ। ਵੇਖੋ Guys, ਕਿੰਨਾ ਝੋਨਾ ਡਿੱਗਾ ਪਿਆ ਤੇ ਇੱਧਰ ਝੋਨਾ ਵੇਖੋ, ਇਹ ਵੱਡਾ ਵੀ ਗਿਆ। ਬਾਕੀ Guys, ਸਬਸਕ੍ਰਾਈਬ ਕੀਤਾ ਕਰੋ ਆਪਣੇ ਯਾਰ ਨੂੰ। Guys, ਸਬਸਕ੍ਰਾਈਬ ਕਰਨ ਨਾਲ ਕੁਝ ਹੁੰਦਾ ਤਾਂ ਨਹੀਂ, ਬਸ ਇੱਕ ਅੰਗੂਠੇ ਨਾਲ ਹੀ ਕਰਨਾ ਹੁੰਦਾ ਤੇ ਸਬਸਕ੍ਰਾਈਬ ਹੋ ਜਾਂਦਾ। ਬਾਕੀ ਤੁਹਾਨੂੰ ਉਹ ਵੀ ਇੰਨਾ ਔਖਾ ਲੱਗਦਾ Guys, ਕਰ ਦਿੱਤਾ ਕਰੋ ਯਾਰ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਚ ਕੀ ਹੁੰਦਾ? ਆਪਾਂ ਆਪਣੇ ਗਰਾਊਂਡ ਬਗੈਰ ਹੈਗਾ ਤੇ ਤੁਹਾਨੂੰ ਮੈਂ ਸੂਰਜ ਦਾ ਸਨਸੈਟ ਵਿਖਾਣਾ। Guys, ਇੱਥੋਂ ਦੇਖ ਰਹੇ ਹੋਣੇ, ਦੇਖੋ ਦੇਖੋ। Guys, ਹੁਣ ਮੈਂ ਵੀ ਖੇਡਣਾ ਕ੍ਰਿਕਟ ਚੱਲਾਂ ਤੇ ਬਹੁਤ ਸਾਰੇ ਬੰਦੇ ਹੈਗੇ ਨੇ, ਸ਼ਰਮ ਜਿਹੀ ਆਉਂਦੀ ਏ ਤੇ ਕੈਮਰਾ ਕਰਨਾ ਬੰਦ। ਆ ਗਰਾਊਂਡ 'ਚ ਖੇਡਦੇ ਰਹੇ ਤੇ ਗਰਾਊਂਡ ਤੋਂ ਬਾਹਰ ਚੱਲੇ ਆ, ਪੈਲਸ 'ਚ ਚੱਲੇ ਆ। ਇੱਥੇ ਗਰਾਊਂਡ ਖੁੱਲ੍ਹਾ ਯਾਰ, ਉੱਥੇ ਪੈਲਸ ਵਧੀਆ ਵਧੀਆ ਖੜੀਂਦਾ, ਪੈਲਸ ਚੱਲੇ ਆ ਫਿਰ। Guys, ਮੇਰੀ ਬੈਟਿੰਗ ਆ ਗਈ ਤੇ ਖੇਡਣੇ ਆ ਤੇ ਬੋਲਾ ਖੜਾਊ ਨੇ, ਖੇਡਣੇ ਆ, ਕਰਾਓ ਯਾਰ। Guys, ਘਰੇ ਚੱਲੇ ਆ, ਬੈਟਿੰਗ ਖੇਡਣੀ ਸੀ, ਰਿਸ਼ਤੇਦਾਰ ਆ ਗਏ ਨੇ, ਚੱਲਣਾ ਘਰੇ।
ਇੱਥੇ ਹਨਾ।
Guys, ਸਾਰੇ ਚੱਲੇ ਨੇ ਤੇ ਮੈਂ ਫਿਰ ਘਰੇ ਚੱਲ ਤੇ ਮਿਲਣਾ। ਘਰੇ ਆ ਗਿਆ ਤੇ ਰਸਤੇ 'ਚ ਮੈਂ ਵੈਸੇ ਨੇੜੇ ਆ ਗਏ ਤੇ ਬਾਅਦ ਚ ਕੈਮਰਾ ਬੰਦ ਕਰਨਾ ਹੁਣ ਮੈਂ, ਤੇ ਬਾਅਦ ਚ ਆਪਾਂ ਫਿਰ ਬਣਾਵਾਂਗੇ। ਰਿਸ਼ਤੇਦਾਰ ਆ ਗਏ ਨੇ ਤਾਂ ਕਰਕੇ। Guys, ਘਰਾਂ ਘਰੇ ਆ ਗਿਆ ਸਾਂ ਤੇ ਘਰੇ ਆਉਣ ਤੋਂ ਬਾਅਦ ਮੈਂ ਕੈਮਰਾ ਬੰਦ ਕਰਤਾ ਤੇ ਹੁਣ ਇਹ ਵਲੌਗ ਨੂੰ ਕਰਨਾ ਐਂਡ। ਕੱਲ੍ਹ ਦੀ ਇੱਕ ਹੋਰ ਨਵੀਂ ਵੀਡੀਓ ਆਊਗੀ, ਉਹਦੇ 'ਚ ਮਿਲਾਂਗੇ ਤੇ ਫਿਰ ਆਪਾਂ ਚੱਲਨੇ ਆ। ਐਡਿਟ ਵੀ ਕਰਨੀ ਵੀਡੀਓ, ਫਿਰ ਕੰਮ ਕੁੰਮ ਕਰਨਾ, ਸੌਂ ਜਾਣਾ। ਬਾਕੀ Guys, ਇੱਕ ਮੈਂ ਡਰਾਇੰਗ ਬਣਾਈ, ਤੁਹਾਨੂੰ ਦਿਖਾਣਾ ਮੈਂ। Guys, ਆਹ ਵਾਲੀ ਪੇਂਟਿੰਗ ਬਣਾਈ ਏ ਤੇ ਆਹ ਇਹਦੇ ਰਿਲੇਟਡ ਆਹ ਮੂੰਹ ਵੇਖੋ ਤੇ ਵੇਖੋ, ਦੱਸੋ ਇਹਦੇ 'ਚ ਕੀ ਡਿਫਰੈਂਸ ਹੈ ਜੀ, ਸਹੀ ਬਣੀ ਜਾਂ ਗੰਦੀ ਬਣੀ?
Guys, ਮਿਹਨਤ ਬੜੀ ਲੱਗੀ ਮੇਰੀ, ਅੱਧਾ ਘੰਟਾ ਲੱਗਾ ਰਿਹਾ, ਕੰਮ ਕੋਈ ਨਹੀਂ ਕੀਤਾ। ਹੁਣ ਕਰਨਾ ਕੰਮ ਕੁੰਮ, ਮੈਂ ਆਪ ਕਰ ਲਿਆ, ਐਡਿਟ ਕਰਦਾ ਰਿਹਾ, ਲੱਗਾ ਰਿਹਾ। ਤੇ ਮੈਂ ਸੋਚਦਾ ਪਿਆ ਮੈਨੂੰ ਆਰਟ ਊਰਟ ਤਾਂ ਆਉਂਦੀ ਏ, ਕੀ ਪਤਾ ਇੱਕ ਹੋਰ ਮੈਂ ਚੈਨਲ ਕਰ ਲਵਾਂ ਸਟਾਰਟ ਆਰਟ ਦਾ, ਆਰਟ ਦੇ ਸਮੇ ਸਮੇਤ ਤੇ ਆਰਟ ਵਾਲਾ ਚੈਨਲ ਖੋਲ੍ਹਾਂ ਜਿਹਦੇ 'ਤੇ ਮੈਂ ਇਕੱਲੀ ਆਰਟ ਕਰਾਂ ਕਰਾਂਗਾ। ਬਾਕੀ ਸੋਚਨੇ ਆ, ਬਣਾਉਣੇ ਆ, ਨਹੀਂ ਤਾਂ ਆਰਟ ਆਪਾਂ ਵਧੀਆ ਕਰ ਲਈਗਾ, ਕਰਨੇ ਆ ਫਿਰ ਆਰਟ ਊਰਟ ਕਰੀਦਾ। ਤੇ ਹੁਣ ਆਪਾਂ ਕੱਲ੍ਹ ਦੀ ਇੱਕ ਹੋਰ ਨਵੀਂ ਵੀਡੀਓ ਆਊਗੀ, ਉਹਦੇ ਵਿੱਚ ਮਿਲਣੇ ਆ ਚਾਹੁੰਦੇ ਫਿਰ ਆਪਾਂ।